ਹੂੰ ਐਵੇਂ ਹੀ ਕਹਿੰਦੇ ਰਹਿੰਦੇ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਆ ਲਾਤਾ ਨਾ ਤੈਂ ਪੁੱਤ, ਆ ਵੀ ਰਹਿੰਦੇ ਆ ਹਜੇ ਸੋਹਣਿਆ, ਸੋਹਣਾ ਪੁੱਤ, ਆ ਵੀ ਰਹਿੰਦੇ ਪਰ ਥੋੜੇ ਜਿਹੇ ਰਹਿ ਗਏ ਬਸ। ਆ ਜਾ ਮੇਰਾ ਪੁੱਤ, ਲਾ ਦੇ ਤੈਂ, ਆ ਜਾ, ਆ ਜਾ, ਆ ਜਾ ਯਾਰ। ਲੈ ਉਹ ਵੀ ਖੁੱਲ ਗਿਆ ਜਿਹੜਾ ਲਾਇਆ ਸੀਗਾ ਤੂੰ। ਮੰਮਾ ਕਹਿੰਦੀ ਤੈਂ ਨਹੀਂ ਲਾਉਣੀ ਆਉਂਦੀ ਇਹਨੂੰ, ਮੈਂ ਕਿਹਾ ਆਉਂਦੀ ਆ। ਲੈ ਆਹ ਦੇਖ ਲੈ, ਖੋਲਤਾ ਮੰਮੀ ਨੇ।
ਕੀ ਆ?
ਲੈ ਆਹ ਦੇ ਲੈ ਕੀ ਕੰਮ ਕੀਤੇ ਆ। ਰਹਿਮਤ ਨੇ ਤੈਅ ਲਾਈ ਸੀਗੀ ਇਹ,
ਜਿਹੜੀ ਬੈਂਚ ਟੰਗੇ ਫੜ ਮਾਰ ਖਿੱਚ ਕੇ।
ਤੈਅ ਖਰਾਬ ਕਰਤੀ ਮੇਰੇ ਪੁੱਤ ਦੀ ਸਾਰੀ, ਇੰਨੀ ਸੋਹਣੀ ਤੈਅ ਲਾਈ ਹੋਈ ਸੀਗੀ। ਐ ਦੁਕਾਨਦਾਰਾਂ ਵਾਂਗੂ ਲਾਉਂਦੀ ਐ ਤੈਅ ਤਾਂ।
ਫੜ ਮਾਰ ਖਿੱਚ ਕੇ।
ਲੈ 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 ਲੈ, ਆ ਚੱਕ, ਆ ਚੱਕ, ਇੱਕ ਹੋਰ ਪਾਲਟੀ। ਐ ਆ ਚੱਕ, ਆ ਚੱਕ, ਗੁੰਨ ਤਾਂ ਆਟੇ ਵਾਂਗੂ।
ਹਲਾ।
ਚੱਕ ਇਹ ਚੱਕ, ਹੁਣ ਨਾ ਖੋਲੀ ਮੰਮੀ ਤੈਅ ਇਹਦੀ, ਹੈ ਨਾ ਵੀ?
ਦੇਖੀ ਰਹਿੰਦੀ ਆ।
ਦੇਖੀ ਜਾ, ਤੈਅ ਨਾ ਖੋਲੇ ਚੰਗਾ ਤੇਰੀ, ਹੁਣ ਧਿਆਨ ਰੱਖੀ ਆਪਦੇ ਕੱਪ
ਦੇਖ ਲਿਆ, ਸੂਤ ਕੜਿਆ ਵਾ।
ਆਪਦੇ ਸੂਟ ਵੱਲ ਧਿਆਨ ਰੱਖੀ, ਤੈਅ ਨਾ ਖੁੱਲੇ।
ਤੇਰੀ ਬੈਂਚ ਟੰਗੇ ਤੇ ਸੁਸੂ ਇਧਰ।
ਆ ਜਾ ਕਰਦੀ, ਜ਼ੁਕਾਮ ਲੱਗਦਾ ਮੈਨੂੰ।
ਅੱਜ ਤਾਂ ਮੈਨੂੰ ਲੱਗਦਾ ਬਿੱਲੀ ਰਾਤ ਨੂੰ ਆਊਗੀ, ਮੈਨੂੰ ਲੱਛਣ ਲੱਗਦੇ ਆ ਵੀ ਬਿੱਲੀ ਅੱਜ ਆਊਗੀ ਰਾਤ ਨੂੰ। ਜਿਹੜੇ ਮੰਮੀ ਇਹ ਲੱਛਣ ਜੇ ਕਰਦੀ ਆ ਨਾ।
ਆ ਗਈ ਬਿੱਲੀ।
ਨਹੀਂ ਨਹੀਂ, ਇਹ ਬਿੱਲੀ ਨਹੀਂ, ਜਿਹਨੂੰ ਅਸਲੀ ਆ ਗਈ ਨਾ, ਤੇਰੇ ਮੂੰਹ 'ਚ ਨਿਕ ਆਵਾਜ਼ ਨਹੀਂ ਨਿਕਲਣੀ, ਬੀ ਬੀ ਕਰੀ ਜਾਏਂਗੀ, ਬੀ ਬੀ। ਰਹਿਮਤ, ਜੇ ਸੱਚੀ ਬਿੱਲੀ ਕਮਰੇ 'ਚ ਆ ਜਾਵੇ ਫੇਰ? ਮੇਰੇ ਕੋਲੇ ਨਾ, ਮੇਰੇ ਕੋਲੇ ਨਾ। ਉਹ ਨਹੀਂ ਆਉਂਦੀ, ਬਾਹਰ ਛੱਡ ਮੇਰੀ, ਬਾਹਰ ਛੱਡ, ਬਾਹਰ ਛੱਡ ਦੇ। ਨਹੀਂ ਆਉਂਦੀ, ਨਹੀਂ ਆਉਂਦੀ, ਨਹੀਂ ਆਉਂਦੀ।